ਹਾਂਜੀ, ਸਤਿ ਸ਼੍ਰੀ ਅਕਾਲ ਜੀ। Today Kitchen 'ਚ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਆਪਾਂ ਭਰਮੇ ਟਿੰਡੇ ਬਣਾ ਰਹੇ ਜਾ ਰਹੇ ਹਾਂ ਜੀ। ਇਹ ਮੈਂ ਪੰਜ ਸੌ ਗ੍ਰਾਮ ਲਏ ਨੇ ਤੇ ਆ ਗ੍ਰੇਵੀ ਲਈ ਟਮਾਟਰ ਤੇ ਪਿਆਜ਼ ਕੱਟ ਲਏ ਨੇ ਜੀ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲਾ ਭਰਦੇ ਹਾਂ। ਇਹਦੇ ਵਿੱਚ ਇਸ ਤਰ੍ਹਾਂ ਦੀ ਚੌਰਸ ਕੱਟ ਲਗਾ ਲੈਣੇ ਨੇ ਆਪਾਂ। ਤੇ ਇਹਦੇ ਵਿੱਚ ਹੁਣ ਆਪਾਂ ਸਵਾਦ ਅਨੁਸਾਰ ਆਪਣਾ ਨਮਕ, ਮਿਰਚ ਪਾਊਡਰ, ਹਲਦੀ ਤੇ ਅੰਬਚੂਰ ਪਾਊਡਰ ਤੇ ਜਿਹੜਾ ਜੀਰਾ ਉਹ ਆਪਾਂ ਉੱਧਰ ਭੁੰਨਾਂਗੇ ਜੀ, ਜਦੋਂ ਆਪਾਂ ਗ੍ਰੇਵੀ ਬਣਾ ਕੇ ਤੜਕਾ ਲਾਵਾਂਗੇ। ਹਾਂਜੀ, ਹੁਣ ਆਪਾਂ ਇਹ ਭਰਦੇ ਹਾਂ ਜੀ ਇਹਨਾਂ ਨੂੰ ਮਿਲਾ ਕੇ। ਥੋੜ੍ਹਾ ਇਹਦੇ ਵਿੱਚ ਤੇਲ ਪਾ ਲੈਂਦੇ ਹਾਂ। ਗ੍ਰੇਵੀ ਬਣਾਉਂਦੇ ਹਾਂ ਜੀ। ਇਹਨੂੰ ਆਪਾਂ ਪਿਆਜ਼, ਹਰੀ ਮਿਰਚ ਤੇ ਟਮਾਟਰ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ ਜੀ। ਇਹ ਜੀਰਾ ਜੀ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਮਸਾਲਾ ਹੋਰ ਪਾ ਦਿੰਦੇ ਹਾਂ, ਜਿਵੇਂ ਅੱਧਾ ਕੁ ਨਮਕ ਚਮਚ ਨੂਣ ਦਾ ਜੀ, ਮਿਰਚ, ਹਲਦੀ, ਇਹਦੇ ਵਿੱਚ ਆਪਾਂ ਗ੍ਰੇਵੀ ਪਾ ਦਾਂਗੇ ਜੀ। ਇਹ ਹੁਣ ਆਪਾਂ ਗ੍ਰੇਵੀ ਤਿਆਰ ਕਰਾਂਗੇ ਜੀ। ਇਹਦੇ ਵਿੱਚ ਆਪਾਂ ਤੇਲ ਪਾਉਂਦੇ ਹਾਂ ਸਰ੍ਹੋਂ ਦਾ ਤੇ ਇਹਦੇ ਵਿੱਚ ਕੜੀ, ਤੇਜ਼ ਪੱਤਾ, ਰਾਈ, ਖੜੇ ਮਸਾਲੇ ਸਾਰੇ ਪਾਵਾਂਗੇ। ਹਾਂਜੀ, ਟਿੰਡੇ ਆਪਾਂ ਭਰ ਲਿਆ ਇਹਨਾਂ 'ਚ ਮਸਾਲਾ ਜੀ। ਤੇ ਇਹ ਆਪਾਂ ਹੁਣ ਗੈਸ ਕਰਦੇ ਹਾਂ ਔਨ ਜੀ। ਤੇ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ, ਆਪਾਂ ਇਹ ਟਿੰਡੇ ਧਰ ਦਿੰਦੇ ਹਾਂ। ਚਲੋ, ਇਹਨਾਂ ਨੂੰ ਇਹਨਾਂ ਨੂੰ ਹੁਣ ਆਪਾਂ ਕਵਰ ਕਰ ਦਿੰਦੇ ਹਾਂ। ਇਸ ਤੋਂ ਬਾਅਦ ਇਹ ਥੋੜੇ ਹੁਣ ਪੱਕ ਗਏ ਨੇ ਤੇ ਥੋੜੇ ਆਪਾਂ ਗਰੇਵੀ 'ਚ ਪਕਾ ਲਾਂਗੇ ਇਹਨਾਂ ਨੂੰ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਗੈਸ ਕਰ ਦਿੰਦੇ ਹਾਂ ਬੰਦ ਤੇ ਇਹਨਾਂ ਨੂੰ ਹੁਣ ਆਪਾਂ ਬਾਹਰ ਕੱਢ ਹੁਣ ਆਪਾਂ ਇਹਦੇ ਵਿੱਚ ਟਿੰਡੇ ਪਾਤੇ ਜੀ। ਕੁਛ ਇਹ ਪਹਿਲਾਂ ਹੀ ਪੱਕੇ ਹੋਏ ਨੇ, ਥੋੜੇ ਆਪਾਂ ਹੋਰ ਪਕਾ ਲੈਂਦੇ ਹਾਂ ਜੀ। ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਵੀਡੀਓ ਵਧੀਆ ਲੱਗੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। Thank you ਜੀ। ਆ ਲਓ ਜੀ, ਹੋ ਗਈ ਆਪਣੀ ਭਰਮੇ ਟਿੰਡਿਆਂ ਦੀ ਸਬਜ਼ੀ ਤਿਆਰ। ਗਰਮ ਗਰਮ ਪਰੋਸੋ ਤੇ ਖਾਓ।